ਆਸਾ ਮਹੱਲਾ ਪਹਿਲਾ, ਆਸਾ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 349 ਤੇ ਸੁਭਾਏਮਾਨ ਬਖਸ਼ਿਸ਼ ਕਰਦੇ ਹਨ। ਜੇ ਦਰ ਮੰਗਤ ਕੂਕ ਕਰੇ, ਮਹਿਲੀ ਖਸਮ ਸੁਣੇ। ਸਾਹਿਬ ਕਹਿੰਦੇ ਜੇ ਉਸ ਦੇ ਦਰ ਤੋਂ ਕੂਕਰ ਬਣ ਕੇ ਤੂੰ ਪੁਕਾਰ ਕਰੇ ਤੇ ਤੇਰੀ ਪੁਕਾਰ ਉਸ ਪਰਮਾਤਮਾ ਦੇ ਮਹਿਲ ਦੇ ਵਿੱਚ ਸੁਣੀ ਜਾਂਦੀ ਹੈ। ਜਿਵੇਂ ਪਪੀਹਾ ਅੰਮ੍ਰਿਤ ਵੇਲੇ ਬੋਲਦਾ ਹੈ ਨਾ, ਤਾ ਦਰ ਸੁਣੀ ਪੁਕਾਰ, ਮੇਘੈ ਨੋ ਫਰਮਾਣੋ ਅਵਰਸੋ ਕਿਰਪਾ ਧਾਰ। ਜੇ ਉਹ ਪੰਛੀ ਬਬੀਹਾ ਹੋ ਕੇ ਉਸ ਦੀ ਪੁਕਾਰ ਸੁਣੀ ਜਾਂਦੀ ਹੈ ਤੇ ਤੂੰ ਤੇ ਇਨਸਾਨ ਹੈ। ਇਸ ਕਰਕੇ ਜੇ ਦਰ ਮੰਗਤ ਕੂਕ ਕਰੇ, ਜੇ ਇੱਕ ਦਰ ਦੇ ਉੱਤੇ ਮੰਗਣ ਵਾਸਤੇ ਤੂੰ ਕੂਕਰ ਦੀ ਤਰ੍ਹਾਂ ਪੁਕਾਰ ਕਰੇ, ਤੇਰੀ ਪੁਕਾਰ ਮਹਿਲੀ ਖਸਮ ਸੁਣੇ। ਸਾਰੇ ਸੰਸਾਰ ਦਾ ਖਸਮ ਪਰਮਾਤਮਾ ਆਪਣੇ ਮਹਿਲਾਂ ਦੇ ਵਿੱਚ ਆਪਣੇ ਦਰ ਦੇ ਉੱਤੇ ਤੇਰੀ ਫਰਿਆਦ ਸੁਣਦਾ ਹੈ। ਭਾਵੇਂ ਧੀਰਕ ਭਾਵੇਂ ਧੱਕੇ ਏਕ ਵਡਾਈ ਦੇ। ਉਦਾਹਰਨ ਦਿੱਤੀ ਕਿ ਇੱਕ ਕੂਕਰ ਜਿਹੜਾ ਕੁੱਤਾ ਹੈ ਆਪਣੇ ਮਾਲਕ ਦੇ ਦਰ 'ਤੇ ਜਦੋਂ ਜਾਂਦਾ ਹੈ, ਕਈ ਵਾਰ ਉਹਨੂੰ ਧੱਕੇ ਵੀ ਪੈਂਦੇ ਨੇ, ਫਿਰ ਵੀ ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਜੇ ਕਿਤੇ ਤੇਰੀ ਅਰਦਾਸ ਵਿੱਚ ਕੀਤੀ ਹੋਈ ਅਰਦਾਸ ਦੀ ਮੰਗ ਲੇਟ ਹੋ ਜਾਵੇ ਤੇ ਤੂੰ ਆਪਣਾ ਮਨ ਨਾ ਬਦਲੀਂ, ਆਪਣੇ ਮਨ ਨੂੰ ਟਿਕਾ ਕੇ ਰੱਖੀਂ। ਜਿਵੇਂ ਇੱਕ ਕੂਕਰ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਭਾਵੇਂ ਧੱਕੇ ਵੀ ਪੈਣ, ਪਰ ਉਸ ਦਰ ਤੋਂ ਤੈਨੂੰ ਪਰਮਾਤਮਾ ਦੀ ਦਾਤ ਜ਼ਰੂਰ ਮਿਲੇਗੀ। ਜਾਣੋ ਜੋਤ ਨ ਪੁੱਛੋ ਜਾਤੀ ਆਗਿਆ ਜਾਤ ਨ ਹੈ। ਜਿਸ ਦਰ ਦੇ ਉੱਤੇ ਤੂੰ ਪੁਕਾਰ ਕਰੇਗਾ, ਨਾ ਉੱਥੇ ਤੇਰੀ ਜਾਤ ਪੁੱਛੀ ਜਾਣੀ ਹੈ, ਨਾ ਊਚ ਨੀਚ ਦੇਖੀ ਜਾਂਦੀ ਹੈ, ਉਹ ਤੇ ਤੇਰੇ ਅੰਦਰ ਦੀ ਭਾਵਨਾ ਦੇਖਦਾ ਹੈ। ਰਹਾਉ। ਆਪ ਕਰਾਏ ਆਪ ਕਰੇ, ਉਹ ਪਰਮਾਤਮਾ ਆਪ ਹੀ ਕਰਨਹਾਰ ਹੈ। ਆਪ ਉਲਾਮੇ ਚਿੱਤ ਧਰੇ। ਉਹ ਪਰਮਾਤਮਾ ਦੇ ਦਰ ਦੇ ਉੱਤੇ ਜੇ ਤੂੰ ਉਲਾਮਾ ਵੀ ਦੇਵੇਂਗਾ, ਉਹ ਪਰਮਾਤਮਾ ਇੰਨੇ ਠੰਡੇ ਸੁਭਾਅ ਦਾ ਹੈ ਕਿ ਉਹਦੇ ਮਨ ਵਿੱਚ ਅੰਚਕ ਮਾਤਰ ਵੀ ਤੇਰੇ ਪ੍ਰਤੀ ਗੁੱਸਾ ਨਹੀਂ, ਸਿਰਫ ਪਿਆਰ ਹੀ ਪਿਆਰ ਹੈ। ਜਾਂ ਤੂੰ ਕਰਨਹਾਰ ਕਰਤਾਰ, ਹੇ ਪਰਮਾਤਮਾ ਤੂੰ ਹੀ ਕਰਨਹਾਰ ਹੈ, ਤੂੰ ਹੀ ਸਾਰੇ ਸੰਸਾਰ ਦਾ ਕਰਤਾਰ ਤੇ ਮਾਲਕ ਹੈ। ਕਿਆ ਮੁਹਤਾਜੀ ਕਿਆ ਸੰਸਾਰ। ਜਦੋਂ ਪਤਾ ਹੈ ਕਿ ਤੂੰ ਹੀ ਸਾਰੇ ਸੰਸਾਰ ਦਾ ਮਾਲਕ ਹੈ, ਫਿਰ ਮੈਂ ਕਿਉਂ ਕਿਸੇ ਦੀ ਮੁਹਤਾਜਗੀ ਕਰਾਂ, ਕਿਉਂ ਕਿਸੇ ਦੇ ਦੂਸਰੇ ਦੇ ਦਰ 'ਤੇ ਜਾ ਕੇ ਆਪਣੀ ਝੋਲੀ ਅੱਡਾਂ। ਆਪ ਉਪਾਏ ਆਪੇ ਦੇ, ਆਪ ਹੀ ਉਪਾਅ ਕਰਕੇ ਆਪ ਹੀ ਸਾਹਿਬ ਦਾਤਾਂ ਬਖਸ਼ਿਸ਼ ਕਰਦੇ ਹਨ। ਆਪੇ ਦੁਰਮਤ ਮਨੈ ਕਰੇ, ਆਪ ਹੀ ਮੇਰੀ ਮਾੜੀ ਮੱਤ ਨੂੰ ਦੂਰ ਕਰਦੇ ਹੋ। ਗੁਰਪ੍ਰਸਾਦ ਵਸੈ ਮਨ ਆਏ, ਗੁਰੂ ਦੀ ਕਿਰਪਾ ਦੇ ਨਾਲ ਹੀ ਮਨ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਦੁੱਖ ਹਨੇਰਾ ਵਿੱਚੋਂ ਜਾਏ, ਜਦੋਂ ਪਰਮਾਤਮਾ ਦਾ ਨਾਮ ਵਸ ਗਿਆ ਫਿਰ ਤੇਰੇ ਅੰਦਰੋਂ ਵਹਿਮਾਂ ਫਿਕਰਾਂ ਦਾ ਹਨੇਰਾ ਦੂਰ ਹੋ ਜਾਏਗਾ, ਗਿਆਨ ਦਾ ਚਾਨਣ ਹੋ ਜਾਏਗਾ। ਸਾਚ ਪਿਆਰਾ ਆਪ ਕਰੇ, ਜਦੋਂ ਗਿਆਨ ਦਾ ਚਾਨਣ ਹੋ ਗਿਆ, ਪ੍ਰਕਾਸ਼ ਹੋ ਗਿਆ, ਉਹ ਮਾਲਕ ਜਿਹੜਾ ਸੱਚਾ ਹੈ ਫਿਰ ਆਪ ਤੈਨੂੰ ਬਖਸ਼ਿਸ਼ਾਂ ਕਰਕੇ ਅਵਰੀ ਕੋ ਸਾਚ ਨ ਦੇ।
ਹੋਰ ਕਿਸੇ ਨੂੰ ਇਹ ਦਾਤ ਨਹੀਂ ਮਿਲਦੀ, ਸੱਚ ਰੂਪੀ ਪਰਮਾਤਮਾ ਦੀ ਨਾਮ ਦੀ ਉਹਨੂੰ ਮਿਲਦੀ ਹੈ ਜਿਹੜਾ ਉਹਦੇ ਦਰ ਦੇ ਉੱਤੇ ਪੁਕਾਰ ਕਰਦਾ ਹੈ। ਜੇ ਕਿਸੇ ਦੇਹ ਵਖਾਣੈ ਨਾਨਕ ਆਗੈ ਪੁੱਛਨ ਲੇ, ਦਾਸ ਨਾਨਕ ਆਖਦਾ ਹੈ। ਜੇ ਕੋਈ ਹੋਰ ਇਹ ਦਾਤ ਦੇ ਸਕਦਾ ਤੇ ਸਾਹਿਬ ਕਹਿੰਦੇ ਉਹ ਸਿਰਫ ਇੱਕ ਪਰਮਾਤਮਾ ਹੀ ਹੈ ਜਿਹੜਾ ਇਹ ਨਾਮ ਦੀ ਦਾਤ ਦਿੰਦਾ, ਇਸ ਤੋਂ ਇਲਾਵਾ ਕੋਈ ਹੋਰ ਦਾਤ ਦੇ ਹੀ ਨਹੀਂ ਸਕਦਾ, ਕਿਉਂਕਿ ਇਹ ਹੋਰ ਦੇ ਕਿਸੇ ਦੇ ਵੱਸ ਦੀ ਗੱਲ ਹੀ ਨਹੀਂ। ਸਿਰਫ ਇੱਕ ਪਰਮਾਤਮਾ ਹੀ ਹੈ ਜਿਹੜਾ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।